ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjab Property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਗਰਾਉਂ ਸ਼ਹਿਰ ਦੇ ਪ੍ਰਤਾਪ ਨਗਰ ਮੁਹੱਲੇ ਤੋਂ ਇੱਕ ਘਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਰੇਟ ਵੀ ਮਾਲਕਾਂ ਨੇ ਜਾਇਜ਼ ਹੀ ਮੰਗਿਆ, ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ ਆਪਾਂ ਵੀ ਜਿਹੜੇ ਵੀ ਕਸਟਮਰ ਵੀਹ ਲੱਖ ਤੋਂ ਥੱਲੇ ਦਾ ਘਰ ਲੈਂਦੇ ਆ, ਉਹਨਾਂ ਤੋਂ ਆਪਾਂ ਵੀਹ ਹਜ਼ਾਰ ਰੁਪਈਆ ਕਮਿਸ਼ਨ ਲੈਣਾ ਹੀ ਹੈ ਜੀ। ਚਾਹੇ ਉਹ ਪੰਜ ਲੱਖ ਦਾ ਘਰ ਲੈਣ, ਚਾਹੇ ਉਹ ਦਸ ਲੱਖ ਦਾ ਲੈਣ, ਚਾਹੇ ਅੱਠ ਲੱਖ ਦਾ ਲੈਣ, ਜਿੰਨੇ ਦਾ ਮਰਜ਼ੀ ਹੋਵੇ, ਠੀਕ ਹੈ ਜੀ। ਜਿਹੜਾ ਵੀਹ ਲੱਖ ਤੋਂ ਉੱਪਰ ਦਾ ਘਰ ਲਊਗਾ, ਉਹਨਾਂ ਤੋਂ ਇੱਕ ਪਰਸੈਂਟ ਦੇ ਹਿਸਾਬ ਨਾਲ ਕਮਿਸ਼ਨ ਲੈਂਦੇ ਹਾਂ ਜੀ ਆਪਾਂ। ਅਤੇ ਬਾਕੀ ਐਡੀ ਵੀ ਕੋਈ ਗੱਲ ਨਹੀਂ ਹੁੰਦੀ, ਆਪਾਂ ਪਹਿਲਾਂ ਹੀ ਗੱਲ ਇਹ ਸਾਂਝੀ ਕਰ ਲਈਏ ਜੀ ਵੀ ਆਪਾਂ ਇੰਨੇ ਕਮਿਸ਼ਨ ਨਹੀਂ ਦੇ ਸਕਦੇ, ਉਹੋ ਜਿਹੀ ਸੈਟਿੰਗ ਹੋ ਜਾਂਦੀ ਹੈ ਜੀ। ਆਪਾਂ ਬੰਦਾ ਕੁ ਬੰਦਾ ਵੀ ਦੇਖ ਲੈਂਦੇ ਹਾਂ ਵੀ ਚਲੋ ਜਿਹੜਾ ਨਹੀਂ ਦੇਣ ਵਾਲਾ, ਉਹਨਾਂ ਨਾਲ ਉੱਦਾਂ ਦੀ ਸੈਟਿੰਗ ਕਰ ਲੈਂਦੇ ਹਾਂ, ਠੀਕ ਹੈ ਜੀ। ਅਤੇ ਪਰ ਬਾਅਦ ਵਿੱਚ ਰੌਲਾ ਪਾਉਣ ਵਾਲੀ ਬਈ ਗਲਤ ਗੱਲ ਹੋ ਜਾਂਦੀ ਹੈ, ਹੈ ਨਾ। ਉਹ ਤੁਹਾਨੂੰ ਪਤਾ ਹੀ ਆ ਵੀ ਉਹ ਗਲਤ ਗੱਲ ਆ, ਵੀ ਆਪਾਂ ਪਹਿਲਾਂ ਹੀ ਗੱਲ ਕਲੀਅਰ ਕੀਤੀ ਹੋਵੇ ਜੀ। ਕਰਦੇ ਹਾਂ ਜੀ ਆਪਾਂ ਘਰ ਦੀ ਗੱਲ। ਅਤੇ ਮੂਹਰੇ ਬਰਾਂਡਾ ਬਣਿਆ ਹੋਇਆ, ਇਹਦੇ ਨਾਲ ਹੀ ਰਸੋਈ ਬਣੀ ਹੋਈ ਆ। ਰਸੋਈ ਦੇ ਵਿੱਚ ਸੈਲਫ ਪਈ ਹੋਈ ਆ, ਦੋ ਵਿੰਡੋ ਦਿੱਤੀਆਂ ਗਈਆਂ ਨੇ ਅਤੇ ਇੱਕ ਇਹਦੇ ਵਿੱਚ ਰੌਸ਼ਨਦਾਨ ਲੱਗਿਆ ਹੋਇਆ ਜੀ। ਘਰ ਨੂੰ ਜਿਹੜਾ ਰਸਤਾ ਆਉਂਦਾ ਜੀ, ਉਹ ਥੋੜ੍ਹਾ ਜਿਹਾ ਤੰਗ ਆ, ਪੰਜ ਛੇ ਫੁੱਟ ਦੀ ਗਲੀ ਹੈਗੀ ਅਤੇ ਵੀ ਗੱਡੀ ਨਹੀਂ ਇੱਥੇ ਆਉਂਦੀ ਗੀ। ਅਤੇ ਆਹ ਦੇਖੋ, ਆਹ ਐਡਜਸਟ ਫੈਨ ਲੱਗਿਆ ਹੋਇਆ ਅਤੇ ਇਹਦੇ ਨਾਲ ਹੀ ਹੈ ਜੀ, ਕਿਚਨ ਦੇ ਨਾਲ ਆ ਗਿਆ ਬਾਥਰੂਮ। ਆਹ ਵਾਸ਼ ਬੇਸਿਨ ਲੱਗਿਆ ਹੋਇਆ ਇੱਥੇ ਅਤੇ ਇਹਦੇ ਨਾਲ ਹੀ ਆ ਗਿਆ ਜੀ ਬਾਥਰੂਮ, ਆ ਗਿਆ ਜੀ ਬਾਥਰੂਮ। ਇਹ ਜਿਹੜਾ ਫਰੰਟ 'ਤੇ ਬਣਿਆ ਹੋਇਆ, ਇਹ ਲੈਂਟਰ 'ਤੇ ਬਣਿਆ ਹੋਇਆ ਜੀ ਇਹਨਾਂ ਦਾ, ਅਤੇ ਜਿਹੜਾ ਬੈਕ ਸਾਈਡ 'ਤੇ ਆ ਉਹ ਹੈਗਾ ਜੀ ਟਾਇਲ ਵਾਲਿਆਂ 'ਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋ ਵਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ। ਆਹ ਦੇਖੋ, ਆਹ ਪੌੜੀਆਂ ਲਈ ਜਗ੍ਹਾ ਛੱਡੀ ਹੋਈ ਆ ਅਤੇ ਚਲੋ ਇਹਨਾਂ ਨੇ ਇੰਨਾ ਕੁ ਕੰਮ ਕਰਵਾ ਲਿਆ, ਜਿਹੜੇ ਹਿਸਾਬ ਨਾਲ ਬੰਦੇ ਕੋਲ ਪੈਸਾ ਹੁੰਦਾ ਉਸ ਹਿਸਾਬ ਨਾਲ ਕਰਵਾ ਲੈਂਦਾ ਅਤੇ ਹੌਲੀ ਹੌਲੀ ਕੰਮ ਜਾਣੀ ਕਿ ਚੱਲਦੇ, ਤੁਹਾਨੂੰ ਪਤਾ ਘਰਾਂ ਦੇ ਸਾਰੀ ਉਮਰ ਕੰਮ ਨਹੀਂ ਨਿਬੜਦੇ ਘਰਾਂ ਦੇ ਜੀ। ਅਤੇ ਆਹ ਆ ਗਿਆ ਜੀ ਕਮਰਾ, ਇਹ ਖੁੱਲ੍ਹਾ ਡੁੱਲ੍ਹਾ ਕਮਰਾ ਬਣਿਆ ਹੋਇਆ ਟਾਇਲ ਵਾਲਿਆਂ ਦੇ ਉੱਤੇ। ਇਹਦੇ ਦੋ ਪੋਰਸ਼ਨ ਬਣਾਏ ਹੋਏ ਆ ਇਹਨਾਂ ਨੇ, ਦੋ ਕਮਰੇ ਬਣਾਏ ਹੋਏ ਆ। ਇੱਕ ਆਹ ਆ ਗਿਆ ਜੀ, ਇਹਦੇ ਵਿੱਚ ਛੋਟੀ ਕੰਧ ਕੀਤੀ ਹੋਈ ਆ, ਅਤੇ ਆਹ ਆ ਗਿਆ ਜੀ ਦੂਜਾ ਕਮਰਾ। ਦੋ ਕਮਰੇ ਆਹ ਹੋ ਗਏ ਅਤੇ ਇੱਕ ਹੋਰ ਕਮਰਾ ਬਣਿਆ ਹੋਇਆ ਜੀ ਨਾਲ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਅਤੇ ਇੱਕ ਕਮਰਾ ਆ ਗਿਆ ਜੀ ਆਹਾ, ਅਤੇ ਆਹ ਦੇਖੋ ਵੀ ਟੋਟਲ ਤਿੰਨ ਕਮਰੇ ਬਣੇ ਹੋਏ ਆ ਘਰ ਦੇ ਵਿੱਚ। ਘਰ ਬਣਿਆ ਤਾਂ ਪੁਰਾਣਾ ਹੀ ਹੋਇਆ ਭਾਵੇਂ, ਉੱਦਾਂ ਰਹਿਣ ਯੋਗ ਹੈਗਾ ਜੀ, ਵਧੀਆ ਘਰ ਆ, ਰੇਟ ਦੇ ਹਿਸਾਬ ਨਾਲ ਵੀ ਬਿਲਕੁਲ ਵਧੀਆ ਘਰ ਆ। ਆਹ ਦੇਖੋ, ਇੱਧਰ ਕਲਰ ਪੇਂਟ ਵਗੈਰਾ ਹੋਇਆ ਵਾ, ਸੈਲਫਾਂ ਪਈਆਂ ਹੋਈਆਂ ਨੇ। ਤਿੰਨ ਕਮਰੇ ਬਣੇ ਹੋਏ ਇਸ ਘਰ ਦੇ ਵਿੱਚ, ਰਸੋਈ ਬਣੀ ਹੋਈ ਆ, ਲੈਟਰਿਨ ਬਾਥਰੂਮ ਬਣਿਆ ਹੋਇਆ ਜੀ। ਅਤੇ ਆਹ ਦੇਖੋ, ਇੱਧਰ ਵੀ ਗੇਟ ਦਿੱਤਾ ਗਿਆ ਅਤੇ ਇਹ ਵੀ ਉਹ ਕਮਰਿਆਂ ਦੇ ਵਿੱਚ ਹੀ ਜਾਂਦਾ ਜੀ, ਇੱਧਰੋਂ ਗੇਟ, ਜਾਣੀ ਕਿ ਤਿੰਨੇ ਕਮਰੇ ਜੁਆਇੰਟ ਹੀ ਆ ਜੀ। ਅਤੇ ਆਹ ਆ ਗਈਆਂ ਜੀ ਪੌੜੀਆਂ ਵਿਹੜੇ ਦੇ ਵਿੱਚ ਦੀ, ਅਤੇ ਇਹ ਵੀ ਪੌੜੀਆਂ ਦੇਖ ਲਓ, ਵਧੀਆ ਉੱਦਾਂ ਪੌੜੀਆਂ ਪੁਰਾਣੇ ਸਮਿਆਂ ਦੀਆਂ ਚੜ੍ਹਾਈਆਂ ਹੋਈਆਂ ਨੇ।
ਤੇ ਉੱਪਰ ਇੱਕ ਆਹ ਦੇਖੋ ਜੀ, ਇੱਥੇ ਵੀ ਸਟੋਰ ਟਾਈਪ ਬਣਿਆ ਹੋਇਆ ਹੈਗਾ ਤੇ ਉੱਪਰ ਚਾਦਰਾਂ ਪਾਈਆਂ ਹੋਈਆਂ ਜੀ ਇੱਥੇ ਇਹਨਾਂ ਨੇ। ਇਹ ਆ ਗਿਆ ਸਟੋਰ ਤੇ ਆਹ ਆ ਗਈ ਛੱਤ ਦੂਜੇ ਕੋਠੇ ਦੀ। ਉਹ ਜਿਹੜਾ ਮੂਹਰਲੀ ਛੱਤ ਆ, ਉਹ ਉੱਚੀ ਆ, ਉਹ ਲੈਂਟਰ ਤੇ ਆ ਜੀ। ਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਦਸ ਲੱਖ ਰੁਪਈਆ ਇਸ ਘਰ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣਤਾਣ ਕੀਤਾ ਜਾਊਗਾ ਜੀ। ਜਿਹੜੇ ਵੀ ਕਸਟਮਰ ਇਹ ਘਰ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। Thank you.